सभी कविता प्रेमियों को मेरी सादर नमस्ते जी। आज फिर उपस्थित हूँ आपके लिए कविता की प्रस्तुति लेकर। कविता पंजाबी में है, उसका शीर्षक है ਮਾਂ ਦੀ ਮਹਿਮਾ। ਮਾਂ ਦੀ ਮਹਿਮਾ ਕੌਣ ਕਹੇ, ਉਸ ਦੀ ਮਹਿਮਾ ਅਪਰੰਪਾਰ। ਮਾਂ ਦੀ ਮਹਿਮਾ ਕੌਣ ਕਹੇ, ਉਸ ਦੀ ਮਹਿਮਾ ਅਪਰੰਪਾਰ। ਉਸਨੇ ਰਚਿਆ ਸਭ ਸੰਸਾਰ, ਉਸ ਨੂੰ ਸਮਝੋ ਦੇਵਤਾ ਸਮਾਨ। ਉਸਨੇ ਰਚਿਆ ਸਭ ਸੰਸਾਰ, ਉਸ ਨੂੰ ਸਮਝੋ ਦੇਵਤਾ ਸਮਾਨ। ਮਾਂ ਹੁੰਦੀ ਏ ਮਮਤਾ ਦੀ ਮੂਰਤ, ਉਹ ਹੁੰਦੀ ਏ ਸਵਰਗ ਦੀ ਸੂਰਤ। ਮਾਂ ਹੁੰਦੀ ਏ ਮਮਤਾ ਦੀ ਮੂਰਤ, ਉਹ ਹੁੰਦੀ ਏ ਸਵਰਗ ਦੀ ਸੂਰਤ। ਮੁਖ ਬੱਚਿਆਂ ਦਾ ਵੇਖ ਲੈਂਦੀ, ਉਸਦੇ ਕਲੇਜੇ ਠੰਡ ਹੈ ਪੈਂਦੀ। ਮੁਖ ਬੱਚਿਆਂ ਦਾ ਵੇਖ ਜਦ ਲੈਂਦੀ, ਉਸਦੇ ਕਲੇਜੇ ਠੰਡ ਹੈ ਪੈਂਦੀ। ਬੱਚਿਆਂ ਦੇ ਦੁੱਖ ਵਿੱਚ ਦੁਖੀ ਹੋਵੇ ਤੇ ਉਹਨਾਂ ਦੇ ਸੁੱਖ ਵਿੱਚ ਸੁਖੀ ਹੋਵੇ। ਬੱਚਿਆਂ ਦੇ ਦੁੱਖ ਵਿੱਚ ਦੁਖੀ ਹੋਵੇ ਤੇ ਉਹਨਾਂ ਦੇ ਸੁੱਖ ਵਿੱਚ ਸੁਖੀ ਹੋਵੇ। ਬੱਚੇ ਦੀ ਪਹਿਲੀ ਅਧਿਆਪਕ ਹੈ ਮਾਤਾ, ਉਹੀ ਉਸਨੂੰ ਸੰਸਾਰ ਦਿਖਾਵੇ। ਬੱਚੇ ਦੀ ਪਹਿਲੀ ਅਧਿਆਪਕ ਹੈ ਮਾਤਾ, ਉਹ ਉਸਨੂੰ ਸੰਸਾਰ ਦਿਖਾਵੇ। ਨਿਰਮਾਤਾ ਹੁੰਦੀ ਉਹ ਬੱਚਿਆਂ ਦੀ, ਉਸਨੂੰ ਕਾਬਲ ਇਨਸਾਨ ਬਣਾਵੇ। ਨਿਰਮਾਤਾ ਹੁੰਦੀ ਉਹ ਬੱਚਿਆਂ ਦੀ, ਉਸਨੂੰ ਕਾਬਲ ਇਨਸਾਨ ਬਣਾਵੇ। ਯਕਸ਼ ਨੇ ਜਦੋਂ ਪ੍ਰਸ਼ਨ ਸੀ ਪੁੱਛਿਆ, ਕੌਣ ਧਰਤ ਤੋਂ ਭਾਰੀ ਹੈ? ਯਕਸ਼ ਨੇ ਜਦੋਂ ਪ੍ਰਸ਼ਨ ਸੀ ਪੁੱਛਿਆ, ਕੌਣ ਧਰਤ ਤੋਂ ਭਾਰੀ ਹੈ? ਯੁਧਿਸ਼ਠਰ ਨੇ ਸੀ ਜਵਾਬ ਦਿੱਤਾ, ਮਾਂ ਧਰਤ ਤੋਂ ਭਾਰੀ ਹੈ। ਯੁਧਿਸ਼ਠਰ ਨੇ ਸੀ ਜਵਾਬ ਦਿੱਤਾ, ਮਾਂ ਧਰਤ ਤੋਂ ਭਾਰੀ ਹੈ। ਹਰ ਮਾਂ ਵਿੱਚ ਹੁੰਦਾ ਦੁਰਗਾ ਮਾਂ ਦਾ ਵਾਸ। ਹਰ ਮਾਂ ਵਿੱਚ ਹੁੰਦਾ ਸਦਾ ਦੁਰਗਾ ਮਾਂ ਦਾ ਵਾਸ। ਜੇਕਰ ਮਾਂ ਦੀ ਇੱਜ਼ਤ ਨਾ ਕੀਤੀ, ਸਭ ਪੂਜਾ ਪਾਠ ਵਰਤ ਬੇਕਾਰ। ਜੇਕਰ ਮਾਂ ਦੀ ਇੱਜ਼ਤ ਨਾ ਕੀਤੀ, ਸਭ ਪੂਜਾ ਪਾਠ ਵਰਤ ਬੇਕਾਰ। ਮਾਂ ਦੁਰਗਾ ਸਾਨੂੰ ਸਿਖਾਂਦੀ, ਕਰੋ ਦੁਸ਼ਟਾਂ ਤੇ ਰਾਖਸ਼ਾਂ ਦਾ ਨਾਸ਼। ਮਾਂ ਦੁਰਗਾ ਸਾਨੂੰ ਇਹ ਸਿਖਾਂਦੀ, ਕਰੋ ਦੁਸ਼ਟਾਂ ਤੇ ਰਾਖਸ਼ਾਂ ਦਾ ਨਾਸ਼। ਪੂਜ ਕੇ ਕੰਜਕਾਂ ਕਰੋ ਸਾਰੇ, ਮਾਂ ਭੈਣ ਧੀ ਦਾ ਸਨਮਾਨ। ਪੂਜ ਕੇ ਕੰਜਕਾਂ ਕਰੋ ਸਾਰੇ, ਮਾਂ ਭੈਣ ਧੀ ਦਾ ਸਨਮਾਨ। ਦੁਨੀਆ ਵਿੱਚ ਐਡਾ ਵੱਡਾ ਕੋਈ ਨਾ ਅੱਜ ਤੱਕ ਜੰਮਿਆ। ਦੁਨੀਆ ਵਿੱਚ ਐਡਾ ਵੱਡਾ ਕੋਈ ਨਾ ਅੱਜ ਤੱਕ ਜੰਮਿਆ, ਜੋ ਆਪਣੀ ਮਾਂ ਦਾ ਕਰਜ਼ਾ ਸਿਰ ਤੋਂ ਉਤਾਰ ਸਕਿਆ। ਜੋ ਆਪਣੀ ਮਾਂ ਦਾ ਕਰਜ਼ਾ ਸਿਰ ਤੋਂ ਉਤਾਰ ਸਕਿਆ। ਬਹੁਤ ਬਹੁਤ ਧੰਨਵਾਦ।